ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਪੌੜੀ। ਕੱਪੜਿਆਂ ਵਾਂਗ ਪਹਿਨਿਆ ਹੋਇਆ ਇਹ ਸੋਹਣਾ ਸਰੂਪ, ਭਾਵੇਂ ਇਸਤਰੀ ਦਾ ਭਾਵੇਂ ਪੁਰਸ਼ ਦਾ, ਮਹਾਰਾਜ ਖਬਰਦਾਰ ਕਰਦੇ ਨੇ, ਛੱਡ ਦੁਨੀਆ ਅੰਦਰ ਜਾਵਣਾ। ਇਹ ਦੁਨੀਆ 'ਚ ਮਿਲਿਆ ਸੀ, ਦੁਨੀਆ 'ਚ ਹੀ ਰਹਿ ਜਾਏਗਾ। ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਫਿਰ ਮੰਦਾ ਤੇ ਚੰਗਾ ਜਿਹੜਾ ਆਪਾਂ ਕੀਤਾ ਇਸ ਦੁਨੀਆ 'ਚ, ਉਹ ਆਪੇ ਹੀ ਪਾਵਣਾ, ਆਪੇ ਹੀ ਕੀਤਾ ਪਾਵਣਾ, ਉਹੀ ਪਾਉਣਾ ਫਿਰ ਅੱਗੇ ਜਾ ਕੇ। ਹੁਕਮ ਕੀਏ ਮਨ ਭਾਵਦੇ, ਰਾਹੇ ਭੀੜੈ ਅੱਗੇ ਜਾਵਣਾ। ਇੱਥੇ ਤਾਂ ਸਾਡੇ ਹੁਕਮ ਵੀ ਚੱਲਦੇ ਆ, ਉਹ ਫਲਾਨਿਆ ਇੱਧਰ ਆਓ ਕਰ, ਅਗਲੇ ਵੀ ਦੱਬੇ ਕੁਚਲੇ ਮੰਨੀ ਜਾਂਦੇ ਨੇ, ਪਰ ਉੱਥੇ ਕਿਸੇ ਨੇ ਹੁਕਮ ਨਹੀਂ ਸੁਣਨਾ, ਉੱਥੇ ਦੇ ਹੁਕਮ ਸੁਣਾਉਣ ਵਾਲੇ ਹੀ ਆਉਣਗੇ। ਹੁਕਮ ਕੀਏ ਮਨ ਭਾਵਦੇ, ਇੱਥੇ ਤੇ ਮਨ ਭਾਉਂਦੇ ਹੁਕਮ ਕਰੀ ਜਾਂਦੇ ਆ, ਪਰ ਰਾਹੇ ਭੀੜੈ ਅੱਗੇ ਜਾਵਣਾ। ਉਹ ਜਿਹੜੇ ਰਾਹ ਵਿੱਚ ਦੀ ਲੰਘਾਉਂਦੇ ਨੇ ਨਾ, ਇੰਨਾ ਭੀੜਾ, ਉੱਥੋਂ ਆਪ ਹੀ ਮਸਾਂ ਲੰਘੀਦਾ। ਕਬੀਰ ਮੁਕਤ ਦੁਆਰਾ ਸੰਕੜਾ ਰਾਈ ਦਸਵੇਂ ਭਾਏ, ਮਨ ਤੋਂ ਮੈਂਗਲ ਹੋਏ ਰਹੇ ਹੋ ਨਿਕਸਿਓ ਕਿਉਂ ਕਹਿ ਜਾਏ। ਕਹਿੰਦੇ ਰਾਈ ਦੇ ਦਸਵੇਂ ਜਿੰਨਾ ਸਰੋਂ ਦੇ ਦਾਣੇ ਵਰਗਾ ਹੁੰਦਾ ਰਾਈ ਦਾ ਦਾਣਾ, ਉਹਦਾ ਵੀ ਦਸਵਾਂ ਹਿੱਸਾ ਇੰਨੀ ਭੀੜੀ ਗਲੀ ਆ ਜਿਹਦੇ ਵਿੱਚ ਦੀ ਗੁਜ਼ਾਰਦੇ ਨੇ ਲੇਖਾ ਲੈਣ ਵੇਲੇ। ਖੰਡੇ ਧਾਰ ਗਲੀ ਅੱਧ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਜਿਵੇਂ ਤਿਲ ਕੋਹਲੂ ਦੇ ਵਿੱਚ ਦੀ ਪੀੜ ਕੇ ਲੰਘਦੇ ਨੇ ਨਾ, ਤੇਲ ਛੱਡ ਕੇ ਇਉਂ ਲੰਘਾਉਂਦੇ ਨੇ। ਇਸ ਕਰਕੇ ਰਾਹੇ ਭੀੜੈ ਅੱਗੇ ਜਾਵਣਾ। ਇੱਥੇ ਤੇ ਅਸੀਂ ਬੰਨ ਸਬੰਨੇ ਫੈਸ਼ਨ ਵੀ ਕਰ ਲੈਂਦੇ ਹਾਂ, ਮਨ ਭਾਉਂਦੇ, ਗਰਮ ਸਰਦ ਬਦਲ ਕੇ ਪਹਿਨ ਲੈਂਦੇ ਹਾਂ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਪਰ ਅਗਲੀ ਦੁਨੀਆ 'ਚ ਤਾਂ ਕੇਵਲ ਅੰਦਰਲਾ ਸਰੀਰ ਹੋਏਗਾ, ਉਹ ਵੀ ਨੰਗਾ ਦੋਜਕ ਚਾਲਿਆ। ਦੋਜਕ ਤੇ ਹੀ ਨਰਕਾਂ ਨੂੰ ਭੇਜ ਦਿੰਦੇ ਆ ਨਗਨ ਕਰਕੇ ਵੀ ਜਾ ਆਪਣੇ ਕਰਮ ਭੋਗ। ਤਾਂ ਦਿਸੈ ਖਰਾ ਡਰਾਵਣਾ। ਜਿਹੜਾ ਮਨੁੱਖ ਕਿਸੇ ਦਾ ਵੀ ਬਦਨ ਸਰੀਰ ਹੈ, ਪਰਦੇ ਵਿੱਚ ਕਿੰਨਾ ਸੁੰਦਰ ਲੱਗਦਾ, ਪਰ ਮਹਾਰਾਜ ਕਹਿੰਦੇ ਜਦੋਂ ਉੱਥੇ ਆਹ ਹਾਲਤ ਕਰਦੇ ਨੇ ਨਾ, ਖੜੇ ਤੋਂ ਵੀ ਡਰ ਲੱਗਦਾ ਹੈਗਾ, ਇਹੋ ਜਿਹਾ ਕਰੂਪ ਹੋ ਜਾਂਦਾ। ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਭਾਈ ਔਗਣ ਕਰਕੇ ਤੇ ਪਛਤਾਉਣਾ ਹੀ ਹੋਵੇਗਾ, ਕਰ ਔਗਣ ਪਛੋਤਾਵਣਾ। ਤਾਂ ਕਰਕੇ ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਮਹਾਰਾਜ ਕਹਿੰਦੇ ਦਿਨ ਰਾਤ ਕਰੀ ਤਾਂ ਜਾਂਦੇ ਨੇ ਗਲਤੀਆਂ, ਪਰ ਸੋਗ ਤੇ ਲੋਭ ਦੀ ਅੱਗ ਉਹਨਾਂ ਨੂੰ ਸੁਕਾ ਦੇਵੇਗੀ, ਸਾੜ ਦੇਵੇਗੀ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ।
ਪਹਿਲਾਂ ਤਾਂ ਸਾਨੂੰ ਡਰਾਇਆ ਮਹਾਰਾਜ ਨੇ ਵੀ ਜੇ ਐਂ ਕਰੋਗੇ ਤਾਂ ਐਂ ਵੀ ਹੋ ਜਾਂਦਾ। ਹੁਣ ਜਦੋਂ ਮਨ ਵਿੱਚ ਭੈ ਆ ਗਿਆ ਵੀ ਐਂ ਹੋਏਗਾ, ਐਡੀ ਭੈੜੀ ਹਾਲਤ ਕਰਨਗੇ, ਮਨ ਥੋੜ੍ਹਾ ਜਿਹਾ ਭੈ ਦੇ ਵਿੱਚ ਆ ਗਿਆ। ਜਿਵੇਂ ਲੋਹਾ ਗਰਮ ਹੋਵੇ ਤੇ ਉਹਦੇ ਸੱਟ ਮਾਰੋ, ਜਿਹੋ ਜਿਹਾ ਮਰਜ਼ੀ ਹਥਿਆਰ ਬਣਾ ਲਓ। ਇੱਦਾਂ ਹੀ ਜਦੋਂ ਵਿਚਾਰਾਂ ਕਰ ਕਰਕੇ ਮਨ ਡਰ ਜਾਂਦਾ ਇੱਕ ਵਾਰੀ ਵੀ ਆਹ ਕੁਛ ਸਾਡਾ ਹਾਲ ਹੋਏਗਾ, ਅਸੀਂ ਤੇ ਇਹ ਕੰਮ ਕਰ ਰਹੇ ਹਾਂ, ਮਹਾਰਾਜ ਜੀ ਸਾਡਾ ਇਹ ਹਸ਼ਰ ਹੋਏਗਾ, ਮਨ ਵਿੱਚ ਥੋੜ੍ਹਾ ਜਿਹਾ ਭੈ ਆਉਂਦਾ। ਤੇ ਨਾਲ ਹੀ ਮਹਾਰਾਜ ਨੇ ਕਿਰਪਾ ਕਰਤੀ, ਕਹਿੰਦੇ ਬਚ ਵੀ ਸਕਦੇ ਆ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਕਹਿੰਦੇ ਵਿਗੜਿਆ ਅਜੇ ਵੀ ਕੁਛ ਨਹੀਂ। ਆਗੇ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਕਹਿੰਦੇ ਜਿੰਨੀ ਕੁ ਰਹਿ ਗਈ ਹੁਣ ਉਹਦੇ ਲਈ ਸਮਝ ਜੋ, ਉਨੀ ਕੁ ਤੇ ਗੁਰੂ ਲੇਖੇ ਲਾ ਦਈਏ। ਪਾਛੈ ਜੋ ਬੀਤੀ ਸੋ ਬੀਤੀ, ਪਿੱਛੇ ਜਿਹੜਾ ਕੁਛ ਹੋ ਗਿਆ ਉਹ ਤੇ ਹੋ ਗਿਆ, ਉਹ ਤੇ ਬੀਤ ਗਈ ਸੋ ਬਾਤ ਗਈ, ਪਰ ਆਗੇ ਸਮਝ ਚੱਲੋ ਨੰਦ ਲਾਲਾ। ਤਾਂ ਕਰਕੇ ਮਹਾਰਾਜ ਕਹਿੰਦੇ ਅਜਹੂ ਕਛ ਵਿਗੜਿਓ ਨਹੀਂ, ਕਹਿੰਦੇ ਵਿਗੜਿਆ ਨਹੀਂ ਅਜੇ ਕੁਛ, ਪਰ ਵਿਗੜ ਜਾਵੇਗਾ ਜੇ ਨਾ ਹਟੇ ਤਾਂ। ਜੋ ਪ੍ਰਭ ਗੁਣ ਗਾਵੈ, ਜੇ ਪ੍ਰਭੂ ਦੇ ਗੁਣ ਗਾਵਾਂਗੇ, ਤੌਬਾ ਕਰ ਜਾਂਗੇ ਸਭ ਔਗਣਾਂ ਤੋਂ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਮਹਾਰਾਜ ਕਹਿੰਦੇ ਫਿਰ ਜਦੋਂ ਉਹਦਾ ਭਜਨ ਕਰਾਂਗੇ ਪਰਮੇਸ਼ਰ ਦਾ, ਫਿਰ ਉਹਦੇ ਚੋਂ ਸਾਨੂੰ ਨਿਰਭੈ ਪਦਵੀ ਮਿਲੇਗੀ। ਕਿਉਂ? ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ।